ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਮੇਰੇ ਚੈਨਲ ਤੇ ਤੁਹਾਡਾ ਸਵਾਗਤ ਹੈ। ਪਲੀਜ਼ ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਮੈਂਟ ਕਰਕੇ ਦੱਸਿਓ ਜੀ ਵੀਡੀਓ ਕਿਵੇਂ ਦੀ ਲੱਗੀ। ਤੇ ਇੱਕ ਮੇਰੀ ਭੈਣ ਦਾ ਮੈਨੂੰ ਕਮੈਂਟ ਆਇਆ ਵੀ ਤੁਸੀਂ ਐਂ ਬੋਲਿਆ ਕਰੋ ਵੀ Rajwinder Vlog ਤੇ ਤੁਹਾਡਾ ਸਵਾਗਤ ਹੈ। Thank you ਭੈਣੇ, ਧੰਨਵਾਦ ਤੇਰਾ। ਲਓ ਜੀ, ਮੈਂ ਬੋਲ ਦਿੰਦੀ ਹਾਂ, Rajwinder Vlog ਤੇ ਤੁਹਾਡਾ ਸਵਾਗਤ ਹੈ ਜੀ। ਤੇ ਮੈਨੂੰ ਹੌਲੀ ਹੌਲੀ ਪਤਾ, ਬਸ ਮੈਨੂੰ ਇਹੀ ਆਦਤ ਬਣ ਰਹੀ ਹੈ, ਹੌਲੀ ਹੌਲੀ ਸੁਭਾਅ ਪੈ ਜਾਊਗਾ, ਕੋਈ ਨਾ, ਮੇਰੀ ਭੈਣ ਦੀ ਜ਼ਰੂਰ ਗੱਲ ਮੰਨੂਗੀ ਮੈਂ। ਤੇ ਆਪਾਂ ਨੂੰ ਹਨਾ ਜਿੱਥੇ ਵੀ ਮੈਂ ਐਂ ਨਹੀਂ ਲੱਗ ਕਰਦੀ ਹੈਗੀ ਵੀ ਮੈਨੂੰ ਐਂ ਕਹਿਤਾ ਐਂ ਕਹਿਤਾ, ਆਪਾਂ ਗੁੱਸਾ ਨਹੀਂ ਮੰਨਦੇ। ਤੇ ਕੋਈ ਗੱਲ ਨਹੀਂ ਜੀ, ਜਿੱਥੇ ਥੋੜ੍ਹੀ ਮੋਟੀ ਵੀਡੀਓ ਦੇ ਵਿੱਚ ਤੁਹਾਨੂੰ ਉਨੀ ਇੱਕੀ ਲੱਗਦੀ ਹੈ, ਤੁਸੀਂ ਦੱਸ ਦਿਆ ਕਰੋ। ਗਲਤੀਆਂ ਨੇ ਜਿਹੜੀਆਂ ਇਨਸਾਨ ਤੋਂ ਹੀ ਹੁੰਦੀਆਂ ਹੁੰਦੀਆਂ ਨੇ, ਆਪ ਨੂੰ ਨਹੀਂ ਪਤਾ ਲੱਗਦਾ ਹੁੰਦਾ ਵੀ ਆਪਾਂ ਤੋਂ ਗਲਤੀ ਹੋ ਗਈ। ਜੇ ਕੋਈ ਦੱਸੂਗਾ ਹਨਾ ਤਾਂ ਪਤਾ ਲੱਗ ਜਾਂਦਾ ਹੁੰਦਾ ਦੱਸੇ ਤੋਂ ਵੀ ਇੱਥੇ ਆਪਾਂ ਗਲਤ ਕਰ ਰਹੇ ਹਾਂ। ਤੇ ਚਲੋ ਜੀ, ਟਾਈਮ ਉਹੀ 4:30 ਹੋ ਗਏ। ਤੁਸੀਂ ਕਹੋਗੇ 4:30 ਤੋਂ ਪਹਿਲਾਂ ਤੁਸੀਂ ਕੈਮਰਾ ਨਹੀਂ ਚਲਾਉਂਦੇ। ਤੇ ਬਸ ਪਹਿਲਾਂ ਮੈਂ ਥੋੜ੍ਹਾ ਮੋਟਾ ਕੰਮ ਜਿਹਾ ਕਰਕੇ, ਕੱਲ੍ਹ ਦੀ ਪ੍ਰੋਬਲਮ ਜੀ ਹੋਈ ਪਈ ਤੀ, ਬੀਪੀ ਜਿਹਾ ਵਧਿਆ ਪਿਆ ਤੀ। ਹੁਣ ਵੈਸੇ ਹੁਣ ਸੈੱਟ, ਅੱਜ ਨਹੀਂ ਸਿਰ ਦੁਖਿਆ, ਕੱਲ੍ਹ ਤਾਂ ਬਹੁਤ ਜ਼ਿਆਦਾ ਬੁਰਾ ਹਾਲ ਸੀ। 12 ਕੁ ਵਜੇ ਤੱਕ ਰੈਸਟ ਕੀਤੀ। ਉਦੋਂ ਬਾਅਦ ਨਹਾ ਨੂਹ ਕੇ ਨੇ ਆਪਣੇ ਟੇਲਰ ਕੋਲੋਂ, ਗੁੜੀਆ ਕਾਲਜ ਤੋਂ ਆਈ ਤੀ ਪੇਪਰ ਦੇ ਕੇ, ਆਪਣੇ ਲਹਿੰਗਿਆਂ ਦਾ ਅਤੇ ਸੂਟਾਂ ਦਾ ਪਾਰਸਲ ਸੀਗਾ, ਉਹ ਆ ਗਏ ਬਣ ਕੇ। ਉਸ ਤੋਂ ਬਾਅਦ ਉਹਨਾਂ ਦੀ ਵੀਡੀਓ ਬਣਾ ਕੇ ਫਟਾਫਟ 2:30 ਵਜੇ ਮੈਂ ਸੁਨਾਮ ਗਈ। ਫਟਾਫਟ 2:30 ਵਜੇ ਮੈਂ ਸੁਨਾਮ ਗਈ, ਉਹਨਾਂ ਦਾ ਪਾਰਸਲ ਲਾਇਆ ਕਿ ਹੁਣ 4 6 ਵਜੇ ਵਾਲੀ ਗੱਡੀ 'ਚ ਉਹ ਪਾਰਸਲ ਆ ਜਿਹੜਾ ਚੱਕਿਆ ਜਾਊਗਾ। ਹੋ ਸਕਦਾ ਵੀ ਉਹਨਾਂ ਦੀ 27 ਦੀ ਮੈਰਿਜ ਹੈ, 28 ਦੀ ਹੋਊਗੀ। ਇੱਕ ਅੱਧਾ ਦਿਨ ਤਾਂ ਭੈਣਾਂ ਵੱਧ ਹੀ ਦੱਸ ਦਿੰਦੀਆਂ ਨੇ, ਪਤਾ ਹੁੰਦਾ ਵੀ ਲੇਟ ਹੋ ਜਾਂਦਾ ਹੈ ਨਾ। ਤੇ ਬਸ ਉਹ ਕੱਲ੍ਹ ਤੱਕ ਉਹਨਾਂ ਕੋਲ ਪਾਰਸਲ ਮਿਲ ਜੂਗਾ। ਬਸ ਮੈਂ ਲਾ ਕੇ ਆ ਕੇ 3:30 ਵਜੇ ਵਾਪਸ ਮੁੜੀ। ਮੈਂ ਸਿਰਫ ਇੱਕ ਇਕੱਲੇ ਪਾਰਸਲ ਦੀ ਮਾਰੀ ਗਈ ਸੀ, ਉੱਥੇ ਜਾ ਕੇ ਹੋਰ ਕੰਮ ਵਧਾ ਲਿਆ। ਫੇਰ ਸੂਟਾਂ ਵਾਲਿਆਂ ਕੋਲੇ ਵਗ ਗਏ, ਕੱਪੜੇ ਵਾਲੇ ਕੋਲੇ, ਉੱਥੇ ਥੋੜ੍ਹਾ ਮੋਟਾ ਅੱਧਾ ਪੌਣਾ ਘੰਟਾ ਲੱਗ ਗਿਆ। ਤੇ ਹੁਣ ਮੈਂ ਹਜੇ ਮੇਰੀਆਂ ਨਾ ਮਿਰਚਾਂ ਆ ਦੇਖੋ, ਆਦਾ ਤਾਂ ਮੈਂ ਕੱਲ੍ਹ ਪਾਤਾ ਸੀ ਇਹਨਾਂ ਦੀ, ਮੈਂ ਰਾਈ ਤੇ ਸਿਰਕਾ ਅੱਜ ਲੈ ਕੇ ਆਈ ਹਾਂ। ਹੁਣ ਮੈਂ ਇਹਨਾਂ ਨੂੰ ਪਹਿਲਾਂ ਮਿਰਚਾਂ ਚੀਰਦੀ ਹਾਂ, ਫਿਰ ਮੈਂ ਉਸ ਤੋਂ ਬਾਅਦ ਮਟਰ ਕੱਢਣੇ ਨੇ ਹਜੇ। ਪਹਿਲਾਂ ਮੈਨੂੰ ਆਏ ਸੀ ਵੀ ਮੈਂ ਉਦੋਂ 12 ਕੁ ਵਜੇ ਮੈਂ ਚੱਕੇ ਸਮਾਨ ਵੀ ਮੈਂ ਉਹ ਕਰਦੀ ਹਾਂ ਵੀ ਫਿਰ ਮੈਨੂੰ ਐਂ ਹੋ ਗਿਆ, ਮੈਂ ਪਾਣੀ ਪੂਣੀ ਗਰਮ ਲਾ ਕੇ ਅੰਦਰੋਂ ਕੱਪੜਿਆਂ ਦੀ ਤਹਿ ਮਾਰਨ ਲੱਗੀ। ਇਹ ਮਿਰਚਾਂ ਨਾ ਮੈਂ ਇਸ ਤਰ੍ਹਾਂ ਦੀਆਂ ਚਾਰ ਉਹ ਕਰੂੰਗੀ, ਵੱਡੀਆਂ ਨੇ ਇਹ, ਇੰਨੀਆਂ ਜ਼ਿਆਦਾ ਫਿਰ ਨਾ ਜਦੋਂ ਖਾਂਦੇ ਨਹੀਂ ਹੈਗੇ, ਖਰਾਬ ਕਰਕੇ ਸਿੱਟ ਦਿੰਦੇ ਨੇ। ਦੇਖੋ ਜੀ, ਥੋੜ੍ਹੇ ਐਤਕੀ ਪਤਾ ਨਹੀਂ ਕਿਉਂ ਛੋਟੀ ਮਿਰਚ ਆ ਹੀ ਨਹੀਂ ਰਹੀ, ਅਸੀਂ ਕਿੱਦਾਂ ਦੇ ਉਡੀਕ ਰਹੇ। ਤੇ ਮੈਨੂੰ ਸਰਦਾਰ ਜੀ ਵੀ ਕਹਿੰਦੇ ਤੂੰ ਵੱਡੀਆਂ ਵਾਲੀਆਂ ਮਿਰਚਾਂ ਲਈ, ਮੈਂ ਛੋਟੀਆਂ ਆਉਂਦੀਆਂ ਨਹੀਂ, ਪੋਹ ਚੜ੍ਹਨ ਵਾਲਾ ਹੋ ਗਿਆ ਹੁਣ, ਫਿਰ ਕੀ ਕਰੀਏ। ਇਹਨਾਂ ਨੂੰ ਚੰਗੀ ਤਰ੍ਹਾਂ ਸਿਰਕਾ ਰਲਾ ਕੇ ਤੇ ਇਹਨਾਂ ਦੇ ਵਿੱਚ ਰਾਈ ਭਰ ਕੇ ਨਾ ਫਿਰ ਮੈਂ ਮਿਰਚਾਂ ਪਾਉਂਗੀ। ਸਾਨੂੰ ਸਰਦੀ 'ਚ ਤਾਂ ਹਰੀਆਂ ਹਰੀਆਂ ਮਿਰਚਾਂ ਬਹੁਤ ਵਧੀਆ ਲੱਗਦੀਆਂ ਨੇ, ਪਰ ਪਾ ਤਾਂ ਇਹਨਾਂ ਨੂੰ ਤਲ ਕੇ ਵੀ ਲਈਏ, ਤਲੀਆਂ ਹੋਈਆਂ ਜਲਦੀ ਖਰਾਬ ਹੋ ਜਾਂਦੀਆਂ ਨੇ। ਜੇ ਇਹਨੂੰ ਐਂ ਦੋ ਉਹ ਕਰਾਂਗੇ, ਇਹਦੇ ਵਿੱਚ ਮਸਾਲਾ ਨਹੀਂ ਭਰਿਆ ਜਾਣਾ। ਹੁਣ ਇਹਨੂੰ ਆਪਾਂ ਇਸ ਤਰ੍ਹਾਂ, ਜਿਹੜੀ ਤਾਂ ਜ਼ਿਆਦਾ ਵੱਡੀ ਹੈ ਉਹਦੀਆਂ ਮੈਂ ਚਾਰ ਕਰ ਦਿੰਦੀ ਹਾਂ, ਨਹੀਂ ਦੋ ਦੋ ਕਰਕੇ ਛੱਡ ਦਿੰਦੀ। ਚਾਰ ਤਾਂ ਹੋਣਗੇ ਹੋਣਗੇ, ਕਈ ਦੀਆਂ ਵੱਧ ਵੀ ਹੋ ਜਾਂਦੀਆਂ ਨੇ, ਵਿਚਾਲੋਂ ਫਾੜ ਕਰ ਦਿੰਦੇ ਹਾਂ।
ਹੁਣ ਮੈਂ ਨਾਲੇ ਅੱਜ ਔਲੇ ਪਾਉਂਗੀ ਤੜਕੇ, ਔਲਿਆਂ ਦਾ ਵੀ ਕੰਮ ਨਿਬੇੜ ਹੀ ਦੇਵਾਂ, ਫਿਰ ਘੋਲ ਹੋ ਜਾਂਦੀ। ਹੁਣ ਤਾਂ ਮੈਂ ਅੱਜ ਤਾਂ ਮੈਂ ਸਮਾਨ ਕਰਕੇ ਖੜੀ ਤੀ। ਤੇ ਮੇਰੀ ਭੈਣਾਂ ਨੂੰ ਰਿਕੁਐਸਟ ਹੈ, ਜਿਹੜੇ ਅੱਜ ਵਾਲੇ ਨਿਊ ਫੈਬਰਿਕ ਆਈ ਹੈ ਪ੍ਰਿੰਟ ਸੂਟ ਨੇ, ਉਹ ਵੀ ਬਹੁਤ ਸੋਹਣੇ ਪ੍ਰਿੰਟ ਨੇ ਉਹਨਾਂ ਦੇ, ਮੈਨੂੰ ਤਾਂ ਬਹੁਤ ਸੋਹਣੇ ਲੱਗੇ। ਤੇ ਕਲਰ ਉਹਨਾਂ ਦੀ ਰੇਂਜ ਹੈ ਜਿਹੜੀ ਉਹ ਵੀ ਠੀਕ ਨੋਰਮਲ ਰਹੂਗੀ ਜੀ, ਬਾਹਲੀ ਜ਼ਿਆਦਾ ਰੇਂਜ ਨਹੀਂ। ਪਤਾ ਕੀ ਹੈ, ਮੇਰੀਆਂ ਭੈਣਾਂ ਕਹਿੰਦੀਆਂ ਨੇ ਰੇਂਜ ਜਾਂਦੇ ਆ, ਜਿਹੜੀ ਜੀ ਆਪਾਂ ਵਧੀਆ ਚੀਜ਼ ਲਵਾਂਗੇ ਹੈ ਨਾ, ਬ੍ਰੈਂਡ ਦੀ ਹੋਊਗੀ, ਬਾਕੀ ਗਰੰਟੀ ਨਾਲ ਦਿੰਦੇ ਹਾਂ ਅਸੀਂ, ਕੱਪੜਾ ਨਹੀਂ ਖਰਾਬ ਹੋਊਗਾ, ਉਹਦਾ ਰੇਟ ਥੋੜ੍ਹਾ ਜਿਹਾ ਜ਼ਿਆਦਾ ਹੀ ਹੁੰਦਾ। ਜਿਹੜੇ ਅੱਜ ਵਾਲੇ ਸੂਟ ਨੇ ਹੈ ਉਹ ਵੀ ਬ੍ਰੈਂਡ ਦੇ ਨੇ, ਵਧੀਆ, ਬਹੁਤ ਪਿਆਰੇ ਕਲਰ ਨੇ। ਮੈਂ ਤੁਹਾਨੂੰ ਦੇਖਦੀ ਹਾਂ ਥੋੜ੍ਹੇ ਜਿਹੇ ਇੱਕ ਵਾਰ ਇਸ ਬਲੌਗ ਦੇ ਵਿੱਚ ਨਿਗਾਹ ਕਰਾ ਦਿੰਦੀ ਹਾਂ। ਉਹ ਵੀਡੀਓ ਪਤਾ ਐ ਨਹੀਂ ਪਤਾ ਵੀ ਕੱਲ੍ਹ ਨੂੰ ਮੈਥੋਂ ਨਾ ਪਵੇ, ਮੂਡ ਬਣੇ ਦੀ ਗੱਲ। ਅੱਜ ਮੈਂ ਵੀਡੀਓ ਪਾਈ ਹੋਈ ਨਹੀਂ, ਉਹ ਪਤਾ ਨਹੀਂ ਕਿਉਂ ਥੱਕ ਜੇਗੀ, ਮੈਂ ਐਂ ਪੈ ਗਈ। ਆਪਦੇ ਸਰੀਰ ਉੱਪਰ ਦੀ ਕੁਛ ਨਹੀਂ ਹੈਗਾ ਹੈ ਨਾ। ਤੇ ਮੈਂ ਤੁਹਾਨੂੰ ਹੁਣ ਇਸ ਬਲੌਗ ਦੇ ਵਿੱਚ ਇੱਕ ਵਾਰ ਨਿਗਾਹ ਕਰਾ ਦਿੰਦੀ ਹਾਂ ਕਲਰਾਂ ਦੀ, ਜਿਹੜੀਆਂ ਵੀ ਮੇਰੇ ਭੈਣਾਂ ਨੇ ਲੈਣੇ ਨੇ ਉਹ ਸੂਟ ਜਲਦੀ ਜਲਦੀ ਤੁਸੀਂ ਸਕਰੀਨਸ਼ਾਟ ਲੈ ਲਿਆ ਕਰੋ, ਪਹਿਲੀ ਵੀਡੀਓ 'ਚ ਹੀ ਚੱਕ ਲਿਆ ਕਰੋ ਰੰਗ, ਫਿਰ ਮਿਲਦੇ ਨਹੀਂ ਹੈਗੇ ਉਹ, ਇਸ ਕਰਕੇ। ਹੌਲੀ ਹੌਲੀ ਆਪਾਂ ਹੁਣ ਹਵਾ ਚੱਲਦੀ ਹੈ, ਹੁਣ ਤਾਂ ਠੰਡ ਹੋਣ ਲੱਗ ਗਈ, ਠੰਡੀ ਹਵਾ। ਹੁਣ ਤਾਂ ਆਹ ਲਾਈਨਿੰਗ ਵਾਲੇ ਕੱਪੜਿਆਂ 'ਚ ਵੀ ਠੰਡ ਲੱਗਦੀ ਹੈ, ਪਰ ਮੋਟੇ ਸਾਰਾ ਦਿਨ ਮੋਟੇ ਉਦੋਂ ਔਖਾ ਕਰਦੇ ਨੇ ਬਾਜ਼ਾਰ ਬਜ਼ੂਰ 'ਚ ਇੰਨੇ, ਫਿਰ ਊਂ ਸਾਹ ਜਦੋਂ ਦਿਨ 'ਚ ਦੁਪਹਿਰੇ ਧੁੱਪ ਜਿਹੀ ਹੋ ਜਾਂਦੀ ਉਦੋਂ ਸਾਹ ਚੜ੍ਹ ਜਾਂਦਾ। ਹਵਾ ਰੁੱਖੀ ਰੁੱਖੀ ਹੋਈ, ਸਾਰੇ ਪਤਾ ਨਹੀਂ ਕਿਉਂ ਹੱਥ ਹੁੱਥ ਜੇ ਸਾਰੇ ਰੁੱਖੇ ਹੋ ਗਏ ਦੋ ਦਿਨਾਂ 'ਚ। ਇਕੱਠੀ ਪਾ ਦਾਂਗੇ ਇੱਕ ਭਾਂਡੇ 'ਚ, ਇੰਨੇ ਭਾਂਡੇ ਥੋੜ੍ਹੇ ਜਿਹੇ ਨੇ ਔਲੇ ਬਸ। ਤੁਹਾਨੂੰ ਮੈਂ ਪਹਿਲਾਂ ਵੀ ਦਿਖਾਏ ਨੇ, ਬਸ ਇੰਨੀਆਂ ਕੁ ਮਿਰਚਾਂ ਨੇ। ਨਾਲ ਤਾਂ ਵਿੱਚ ਹੀ ਸਿਰਕਾ ਪੈ ਜਾਊਗਾ, ਨਾ ਔਲੇ ਖਰਾਬ ਹੋਣ। ਥੋੜ੍ਹੇ ਜਿਹੇ ਤਲ ਕੇ ਤੇ ਫਿਰ ਆਪਾਂ ਲੂਣ ਮਿਰਚ ਪਾ ਦਾਂਗੇ। ਜਿਹੜਾ ਬਚ ਜੂ ਇਹ ਤੇਲ, ਇਹਦੇ ਵਿੱਚ ਹੀ ਮੈਂ ਮਿਰਚਾਂ ਨਾ ਪਤਾ ਮੈਂ ਇਹਦੇ ਨਾਲ ਨਾ ਥੋੜ੍ਹਾ ਜਿਹਾ ਤੇਲ ਪਾ ਕੇ ਨਾਲੇ ਸਿਰਕਾ ਪਾ ਕੇ ਮਿਰਚਾਂ 'ਚ ਜਿਹੜਾ ਆਪਾਂ ਰਾਈ ਮਸਾਲਾ ਵਗੈਰਾ ਪਾਉਂਦੇ ਹਾਂ, ਉਹ ਵਿੱਚ ਰਚ ਜਾਂਦਾ। ਨਹੀਂ ਉਹ ਜੇ ਐਂ ਭੁੱਕਾਂਗੇ ਉਹਦੇ ਵਿੱਚ ਅੱਡ ਅੱਡ ਰਹਿ ਜਾਂਦਾ। ਹੁਣ ਉਹ ਤੇਲ ਦੇ ਨਾਲ ਗਿੱਲੀਆਂ ਜਿਹੀਆਂ ਹੋ ਜਾਣਗੀਆਂ ਮਿਰਚਾਂ। ਦੇਖੋ ਜੀ, ਥੋੜ੍ਹੇ ਜਿਹੇ ਤਲਦੇ ਹਾਂ ਆਪਾਂ ਇਹਨਾਂ ਨੂੰ ਘੱਟ ਗੈਸ ਕਰਕੇ। ਤੇ ਇੰਨੇ ਮੈਂ ਤੁਹਾਨੂੰ ਸੂਟ ਦਿਖਾ ਕੇ ਲਿਆਉਂਦੀ ਹਾਂ, ਤੁਸੀਂ ਇਹਨਾਂ ਦੇ ਵਿੱਚੋਂ ਜਲਦੀ ਜਲਦੀ ਕਲਰ ਕਨਫਰਮ ਕਰ ਲਿਓ। ਇੱਥੇ ਵੀ ਦੇਖੋ ਵੀਡੀਓ ਬਣਾਈ ਸੀ, ਐਂ ਪਿਆ ਖਲਾਰਾ ਸਾਰਾ। ਬਾਅਦ ਦੇ ਵਿੱਚ ਸਵੇਰੇ ਸਮਾਰ ਤਾਂ ਕੀ ਕਰੀਏ ਸਵੇਰੇ, ਮੈਨੂੰ ਪਹਿਲਾਂ ਕੁੜੀ ਕਹਿੰਦੀ ਤੂੰ ਤਾਂ ਇੱਥੇ ਹੀ ਬੈਠੀ ਰਹਿੰਦੀ ਹੈ। ਆਹ ਦੇਖੋ ਜੀ, ਇਹ ਹੈਗਾ ਪਿਓਰ ਪਸ਼ਮੀਨਾ, ਦੇਖੋ ਜੀ, ਪਿਓਰ ਵਿਸਕੋਸ ਦਾ ਪਸ਼ਮੀਨਾ ਇਹ। ਇਹਦੇ ਨਾਲ ਸਲਵਾਰ ਵੀ ਸੇਮ ਫੈਬਰਿਕ ਦੀ ਰਹੂਗੀ। ਦੇਖੋ ਜੀ, ਟਿਸਟਾ ਦਾ ਪਿਓਰ, ਦੇਖੋ ਜੀ, ਕਲਰ ਦੇਖੋ, ਇਹਦੇ ਵਿੱਚ ਦੋ ਕਲਰ ਮਿਲ ਜਾਣਗੇ ਤੁਹਾਨੂੰ। ਇਸ ਫਲਾਵਰ ਦੇ ਵਿੱਚ ਦੋ ਕਲਰ ਮਿਲ ਜਾਣਗੇ, ਇੱਕ ਇਹ ਯੈਲੋ ਕਲਰ ਹੈ ਤੇ ਇਹਦੇ ਵਿੱਚ ਡਿਜ਼ਾਈਨ ਹੋਰ ਹੈਗਾ ਜੀ। ਦੋ ਡਿਜ਼ਾਈਨ ਨੇ ਇਹਦੇ ਵਿੱਚ, ਇੱਕ ਇਹ ਵਾਲਾ ਹੋ ਗਿਆ, ਇਹਦੇ ਵਿੱਚ ਰਸਟ ਕਲਰ ਬਹੁਤ ਸੋਹਣਾ ਆਇਆ, ਪ੍ਰੋਪਰ ਰਸਟ ਕਲਰ ਹੈ। ਦੇਖੋ ਜੀ, ਮੈਚਿੰਗ ਪਸ਼ਮੀਨਾ ਬਹੁਤ ਵਧੀਆ। ਇਹਦੇ ਲਾਈਨਿੰਗ ਜੇ ਤੁਹਾਡੀ ਮਰਜ਼ੀ ਹੈ, ਤੁਸੀਂ ਲਾਉਣੀ ਹੈ ਲਾ ਵੀ ਸਕਦੇ ਹੋ, ਨਹੀਂ ਕੋਈ ਲਾਈਨਿੰਗ ਲਾਉਣ ਦੀ ਲੋੜ ਨਹੀਂ। ਦੇਖੋ ਜੀ, ਪ੍ਰਿੰਟ ਕਿੰਨਾ ਸੋਹਣਾ ਰਸਟ ਕਲਰ ਦਾ। ਦੇਖੋ, ਇਸ ਤੋਂ ਬਾਅਦ ਆ ਗਿਆ ਜੀ ਬਲੂ ਕਲਰ, ਇਹ ਵਾਲਾ ਦੇਖੋ, ਇਹਦੇ ਵਿੱਚ ਹੀ ਹੈ ਕਲਰ, ਇਹ ਬਹੁਤ ਪਿਆਰਾ, ਜੇ ਤੁਹਾਨੂੰ ਪਸੰਦ ਹੈ। ਇਹ ਚਾਰ ਕਲਰ ਆ ਗਏ ਜੀ ਪਸ਼ਮੀਨੇ ਦੇ, ਸਿਮਰ ਪਸ਼ਮੀਨਾ ਸ਼ਰਟਾਂ ਨੇ ਇਹਨਾਂ ਦੀਆਂ, ਸਲਵਾਰਾਂ ਪਲੇਨ ਰਹਿਣਗੀਆਂ। ਦੇਖੋ ਜੀ, ਇਹਦਾ ਸੂਟ ਦਾ ਪ੍ਰਾਈਸ ਰਹੂਗਾ ਜੀ 1800 ਰੁਪਏ। ਪਿਓਰ ਪਸ਼ਮੀਨੇ ਦੀ ਇਹਦੇ ਨਾਲ ਸ਼ਰਟ ਲੱਗੀ ਹੋਈ ਹੈ ਜੀ, ਪਿਓਰ ਪਸ਼ਮੀਨੇ ਦੀ ਹੀ ਲੱਗੀ ਹੋਈ ਹੈ ਜੀ ਸਲਵਾਰ ਦੀ ਫੈਬਰਿਕ। ਇਸ ਤੋਂ ਬਾਅਦ ਇੱਕ ਆਪਾਂ ਤੁਹਾਨੂੰ ਘੱਟ ਰੇਟ ਵਾਲੇ ਦਿਖਾਉਂਦੇ ਹਾਂ ਜੀ। ਇਹਦੇ ਵਿੱਚ ਇੱਕ ਕਲਰ ਇਹ ਵਾਲਾ ਹੈਗਾ ਆਫ ਵਾਈਟ, ਆਫ ਵਾਈਟ ਸਲਵਾਰ ਨਾਲ। ਜਿਹੜੀਆਂ ਮੇਰੀਆਂ ਭੈਣਾਂ ਹਨਾ, ਕਈ ਜ਼ਿਆਦਾ ਏਜ ਦੀਆਂ ਨਹੀਂ ਲਾਈਕ ਕਰਦੀਆਂ ਗੂੜੇ ਰੰਗ, ਦੇਖੋ ਜੀ, ਇਹਦੇ ਨਾਲ ਇਸ ਤਰ੍ਹਾਂ ਦਾ ਆਫ ਵਾਈਟ ਹੈ। ਤੇ ਇੱਕ ਇਹਦੇ ਵਿੱਚ ਮਿਲੂਗਾ ਤੁਹਾਨੂੰ ਮਹਿਰੂਨ ਕਲਰ। ਦੇਖੋ ਜੀ, ਇਹ ਵਾਲਾ ਕਲਰ ਬਹੁਤ ਸੋਹਣੇ ਨੇ, ਨਾਭੀ ਮਹਿਰੂਨ ਜਿਹਾ ਕਲਰ ਹੈ। ਤੇ ਇਸ ਦੇ ਵਿੱਚ ਇੱਕ ਹੈਗਾ ਜੀ ਬਲੈਕ, ਬਲੈਕ ਵੀ ਬਹੁਤ ਸੋਹਣਾ ਹੈ। ਤਿੰਨ ਕਲਰ ਨੇ ਦੇਖੋ ਜੀ, ਬਾਕੀ ਹੋਣਗੇ ਕਲਰ ਹੋਰ ਵੀ, ਉਧਰ ਬੈਗ 'ਚ ਪਏ ਹੋਣੇ, ਮੈਂ ਤੁਹਾਨੂੰ ਮੋਟੇ ਮੋਟੇ ਦਿਖਾ ਦਿੱਤੇ ਨੇ। ਦੇਖੋ ਜੀ, ਤਿੰਨ ਕਲਰ ਨੇ, ਜੇ ਤੁਹਾਨੂੰ ਪਸੰਦ ਹੈ। ਤਿੰਨੇ ਇਹ 'ਚ ਨੇ, ਇਹ 'ਚ ਪੰਜ ਕਲਰ ਨੇ, ਦੋ ਕਲਰ ਹਜੇ ਆਪਣੀ ਭੈਣ ਲੈ ਗਈ, ਉਹ ਦੇਖਦੇ ਆ ਵੀ ਦੋਨੋਂ ਰੱਖੂਗੀ ਜਾਂ ਇੱਕ। ਕੱਲ੍ਹ ਵਾਲੀ ਵੀਡੀਓ 'ਚ ਹੋ ਸਕਦਾ ਮੈਂ ਸਾਰੇ ਪਾ ਦਾਂ। ਇਹਦੇ ਵਿੱਚ ਚਾਰ ਨੇ ਜੀ, ਡਿਜ਼ਾਈਨ ਅਲੱਗ-ਅਲੱਗ ਨੇ ਦੋ। ਜਲਦੀ ਜਲਦੀ ਸਕਰੀਨਸ਼ਾਟ ਲਓ ਤੇ ਮੈਸੇਜ ਕਰੋ। ਰੋਜ਼ ਜਾਂਦੇ ਇੱਕ ਝੋਲਾ ਕੱਪੜਿਆਂ ਦਾ ਆ ਜਾਂਦਾ, ਰੋਜ਼ ਜਾਂਦੇ ਇੱਕ ਝੋਲਾ ਕੱਪੜਿਆਂ ਦਾ ਆ ਜਾਂਦਾ। ਤੇ ਇਹ ਆ ਗਿਆ ਜੀ ਆਪਣੇ ਕੋਲ ਸਿਲਕ ਪਸ਼ਮੀਨਾ। ਸਿਲਕ ਪਸ਼ਮੀਨੇ ਦੇ ਤਿੰਨ ਕਲਰ ਆਪਾਂ ਵਰਕ ਲਈ ਦੇਤੇ ਜੀ। ਇੱਕ ਕਲਰ ਇਹ ਵਾਲਾ ਦੇਖੋ, ਡਬਲ ਸ਼ੇਡ। ਇਹਦੇ ਤੁਹਾਨੂੰ ਜ਼ਰੂਰਤ ਹੈ, ਤੁਸੀਂ ਲਾ ਵੀ ਸਕਦੇ ਹੋ ਲਾਈਨਿੰਗ, ਨਹੀਂ ਕੋਈ ਜਿਹੜਾ ਕਸਟਮਰ ਲਾਈਕ ਕਰਦਾ ਉਹ ਲਾ ਸਕਦਾ, ਨਹੀਂ ਕੋਈ ਲੋੜ ਨਹੀਂ ਇਹਦੇ। ਇੱਕ ਇਹ 'ਚ ਹੈਗਾ ਜੀ ਇਸ ਤਰ੍ਹਾਂ ਦਾ ਨਾਭੀ ਮਹਿਰੂਨ ਜਿਹਾ ਕਲਰ ਹੈ, ਦੇਖੋ ਸਿਲਕ ਪਸ਼ਮੀਨਾ। ਇਹ ਪਤਾ ਕੀ ਹੈ, ਮੇਰੀਆਂ ਭੈਣਾਂ ਮੈਨੂੰ ਮੈਸੇਜ ਕਰਦੀਆਂ ਨੇ ਵੀ ਸਿਲਕ ਪਸ਼ਮੀਨੇ ਦੇ ਵਿੱਚ ਕੀ ਅੰਤਰ ਹੈ ਹਨਾ ਟੂ ਟੋਨ ਦੇ। ਜਿਹੜਾ ਇਹਦੇ ਵਿੱਚ ਥੋੜੀ ਹਲਕੀ ਸ਼ਾਈਨਿੰਗ ਹੈ, ਇਹ ਵਧੀਆ ਹੈ ਨਾ, ਆਪਾਂ ਪਾਰਟੀ ਵੀਅਰ ਸੂਟ ਬਣਾ ਸਕਦੇ ਹਾਂ ਇਹਨੂੰ, ਚਾਹੇ ਤੇ ਹੈਂਡ ਵਰਕ ਕਰਾ ਲਓ, ਚਾਹੇ ਆਰੀ ਕਰਾ ਲਓ, ਚਾਹੇ ਮਸ਼ੀਨ, ਤੁਹਾਡੀ ਮਰਜ਼ੀ ਹੈ, ਜਿਵੇਂ ਦਾ ਵੀ ਮਰਜ਼ੀ ਕਰਵਾ ਕਾਫੀ ਕਲਰ ਹੈ ਜਿਹਦੇ ਕੱਲ੍ਹ ਨੂੰ ਆਉਣੇ ਨੇ ਜੀ, ਆਪਾਂ ਉਹਨਾਂ ਕਲਰਾਂ ਦੇ ਵੀ ਤੁਹਾਨੂੰ ਪਿਕ ਸੈਂਡ ਕਰਾਂਗੇ, ਉਹਨਾਂ ਦੇ ਵਿੱਚੋਂ ਵੀ ਤੁਸੀਂ ਰਖਾ ਸਕਦੇ ਹੋ। ਚਲੋ ਜੀ, ਤੁਸੀਂ ਇਹ ਸੂਟਾਂ 'ਚੋਂ ਕਰੋ ਜਲਦੀ ਜਲਦੀ ਕਨਫਰਮ ਸੂਟ। ਬਾਕੀ ਮੈਂ ਇਹਨਾਂ ਸੂਟਾਂ ਦੀਆਂ ਸਾਰਿਆਂ ਦੀਆਂ ਸਿਲਕ ਪਸ਼ਮੀਨੇ ਦੀਆਂ ਆਪਾਂ ਪਿਕਸ ਕੱਲ੍ਹ ਲਾਤੀਆਂ ਸੀ ਜੀ। ਇਹ ਪ੍ਰਿੰਟ ਨੇ ਜਿੰਨੇ, ਸਾਰਿਆਂ ਦੀਆਂ ਪਿਕਸ ਲਾਵਾਂਗੇ ਦੂਸਰੇ ਨੰਬਰ ਤੇ, ਉੱਥੋਂ ਤੁਸੀਂ ਚੈੱਕ ਕਰਕੇ ਸਕਰੀਨਸ਼ਾਟ ਲੈ ਸਕਦੇ ਹੋ।
ਦੇਖੋ ਜੀ, ਜੇ ਤੁਹਾਨੂੰ ਪਸੰਦ ਆਏ, ਇਹ ਵੀ ਪਿਓਰ ਪਸ਼ਮੀਨੇ ਦੇ ਸੂਟ ਨੇ, ਨਹੀਂ ਹੈਗਾ ਵੀ ਪਸ਼ਮੀਨਾ ਵਧੀਆ ਨਹੀਂ ਹੋਊਗਾ, ਬਿਲਕੁਲ ਪਿਓਰ ਲਾਈਟ weight। ਦੇਖੋ ਜੀ, ਨਹੀਂ ਪਸ਼ਮੀਨਾ ਇੰਨਾ ਹੈਵੀ ਹੁੰਦਾ ਗਾ, ਨਾ ਇਹ 'ਤੇ ਕੋਈ ਬੁਰਾ ਆਵੇ, ਗਰੰਟੀ ਹੈ ਜੀ ਸਾਡੀ। ਬਹੁਤ ਵਧੀਆ ਫੈਬਰਿਕ ਹੈ ਇਹ। ਇਹ ਸੂਟ ਦਾ ਪ੍ਰਾਈਸ ਰਹੂਗਾ ਜੀ 1500 ਰੁਪਏ। ਮੈਚਿੰਗ ਸੂਟ ਹੈ ਪਿਓਰ ਪਸ਼ਮੀਨੇ ਦਾ, 1500 ਦਾ ਪਊਗਾ ਜੀ ਇਹ ਤੁਹਾਨੂੰ ਬਲੈਕ ਵਾਲਾ। ਚਲੋ ਜੀ, ਉੱਧਰ ਸੂਟਾਂ ਦੇ ਚੱਕਰਾਂ 'ਚ ਵਗ ਗਏ, ਆਪਣੇ ਔਲਿਆਂ ਦਾ ਨਾ ਕੰਮ ਹੋ ਜਾਏ ਕਿਤੇ। ਥੋੜ੍ਹੇ ਥੋੜ੍ਹੇ ਤਾਂ ਹੀ ਉਹ ਕਰੇ ਤੇ ਉਹਨਾਂ ਨੂੰ। ਦੇਖਦੇ ਹਾਂ, ਗਿਣਵੇਂ 50 ਔਲੇ ਹੈ ਨਹੀਂ ਗੇ। 5, 10, 15, 20, 25, 24 ਔਲੇ ਨੇ। ਕਿੰਨੇ ਦਿਨਾਂ 'ਚ ਖਾਵਾਂਗੇ ਅਸੀਂ? ਮੈਂ ਤੁਹਾਨੂੰ ਦੱਸੂਗੀ ਵੀ ਸਾਡੇ ਮੁੱਕ ਗਏ। ਪਿਛਲੀ ਵਾਰ ਵੀ ਅਸੀਂ ਇੰਨੇ ਕੁ ਔਲੇ ਪਾਏ ਤੇ ਅਸੀਂ ਉਹ ਨਾ ਬਾਅਦ ਦੇ ਵਿੱਚ ਜਦੋਂ ਖਰਾਬ ਹੋ ਗਏ, ਖਾਧੇ ਨਹੀਂ ਕਿਸੇ ਨੇ, ਸਿੱਟਣੇ ਪਏ ਸਾਨੂੰ। ਮੈਂ ਪਿੰਦਰ ਨੂੰ ਉਠਾਉਂਦੀ ਹਾਂ। ਪਿੰਦਰ ਬਾਈ, ਪਾਣੀ ਪਿਆ ਮੈਸਾਂ ਨੂੰ। ਚੱਲ ਮੈਂ ਤਾਂ ਅੰਦਰ ਭਾਂਡੇ ਭੂੰਡੇ ਆ ਦੇਖੀ, ਖਾ ਕੇ ਰਾਸ਼ਨ ਪਾਣੀ ਉੱਥੇ ਹੀ ਪਿਆ। ਆ ਜਾ ਭੱਜਿਆ, ਚੱਕ ਸਮਾਨ। ਆ ਸਾਨੂੰ ਇੱਕ ਹੋਰ ਚੀਜ਼ ਦਿਖਾਉਂਦੇ, ਸਾਡੇ ਸਕਾਰ ਫਸ ਗਿਆ। ਇਹ ਨਾ ਇੱਥੇ ਕੱਲ੍ਹ ਦਾ ਆਇਆ ਹੋਇਆ, ਇੱਕ ਪਹਿਲਾਂ ਪਰਸੋਂ ਚੂਹੀ ਫਿਰਦੀ ਤੀ, ਉਹ ਵੀ ਮੈਨੂੰ ਜਵਾਕਾਂ ਨੇ ਰੌਲਾ ਪਾਤਾ, ਹਾਏ ਚੂਹੀ ਫਿਰਦੀ ਹੈ, ਚੂਹੀ ਫਿਰਦੀ ਹੈ। ਛੱਡਤਾ ਦੀ, ਛੱਡਤਾ ਦੀ, ਮੈਂ ਤਾਂ ਕਰਤਾ ਦੀ ਕੰਮ ਇਹਦਾ। ਹਾਏ, ਕਿੱਡਾ ਵੱਡਾ, ਬਲਾ ਹੀ ਵੱਡਾ ਚੂਹਾ ਹੈ, ਦੇਖ। ਹਾਏ, ਸੁਰ ਸੁਰ ਕਰ ਰਿਹਾ। ਆ ਦੇਖ, ਆ ਦੇਖ, ਕਿੱਡਾ ਵੱਡਾ, ਦੇਖ। ਪਤਾ ਨਹੀਂ ਕਿੱਥੋਂ ਆਇਆ। ਹੁਣ ਨਾ ਪਾਣੀ ਲਾਉਣ ਲੱਗ ਗਏ ਖੇਤਾਂ 'ਚ, ਅੰਦਰ ਆਉਣ ਲੱਗ ਗਏ ਇਹ, ਕਿਤੇ ਕੱਪੜੇ ਨਾ ਸੂਟ ਸਾਟ ਹੀ ਨਾ ਟੁੱਕ ਦੇਣ ਕਿਤੇ, ਖਰਾਬ ਕਰ ਦਿੰਦੇ ਨੇ ਇਹ। ਤਾਂ ਹੀ ਮੈਂ ਤਾਂ ਕੜਕਾ ਵੀ ਪਹਿਲਾਂ ਸਾਡੇ ਹੈ ਹੀ ਨਹੀਂ ਤੀ, ਐਂ ਸਰ ਸੁਰ ਜਾਂਦਾ ਸੀ। ਮੈਂ ਪਿਛਲੇ ਸਾਲ ਉਹਦੀ ਲਿਆਂਦਾ, ਮੈਂ ਕਿਹਾ ਕਿਤੇ ਵੀ ਰੜਕਦਾ ਮਾੜਾ ਮੋਟਾ ਕੋਈ ਛੋਟਾ ਮੋਟਾ ਚੂਹੀ ਜਾਂ ਚੂਹੀ ਦਾ ਬੱਚਾ, ਵੱਡਾ ਚੂਹਾ, ਉਹਦੀ ਲਾ ਦਿੰਦੇ ਆ। ਇਹ ਤਾਂ ਆਹ ਐਡਾ ਵੱਡਾ ਤਾਂ ਜੇ ਕੱਪੜਿਆਂ 'ਚ ਵੜ ਗਿਆ, ਇੱਕ ਨਹੀਂ ਛੱਡਣਾ ਇਹਨੇ ਤਾਂ। ਤੇ ਚਲੋ ਜੀ, ਹੁਣ ਟਾਈਮ ਬਾਬੇ ਰਹਿਰਾਸ ਪੜ੍ਹਨ ਲੱਗ ਗਏ। ਹਜੇ ਮੈਂ ਮਟਰ ਕੱਢਣੇ ਨੇ, ਉੱਥੇ ਹੀ ਬੈਠੀ ਨੇ ਟਾਈਮ ਕੱਢ ਲਿਆ, ਕੀ ਕਰਾਂ, ਇਕੱਲੀ ਜਾਣੀ ਦਾ ਬਹੁਤ ਔਖਾ ਹੈ। ਹੁਣ ਮੈਂ ਮਟਰ ਕੱਢਦੀ ਹਾਂ, ਕਰੋ ਤੁਸੀਂ ਇਸ ਬਲੌਗ ਨਾਲ ਇੰਜੋਏ। Thank you ਸਾਰੀਆਂ ਭੈਣਾਂ ਦਾ, ਵੀਡੀਓ ਤੇ ਬਹੁਤ ਵਧੀਆ ਰਿਸਪੌਂਸ ਦੇ ਰਹੀਆਂ ਨੇ, ਇਸ ਤੋਂ ਵੀ ਵੱਧ ਕੇ ਦਿਆ ਕਰੋ ਜੀ। ਥੋੜ੍ਹਾ ਮੋਟਾ ਮੈਸੇਜ ਰਿਪਲਾਈ ਕਰਨ ਕਣੀ ਤੁਹਾਨੂੰ ਲੇਟ ਹੋ ਜਾਂਦੇ ਆ, ਸੌਰੀ ਮੰਗਦੀ ਹਾਂ ਮੈਂ, ਕੋਈ ਗੱਲ ਨਹੀਂ, ਬਿਜੀ ਹੁੰਦੇ ਆ। ਵੈਸੇ ਤਾਂ ਮੈਂ ਨਾਲ ਹੁੰਦੇ ਰਿਪਲਾਈ ਕਰੀ ਜਾਂਦੀ ਹਾਂ। ਸ਼ਾਮ ਜਿਹੇ ਨੂੰ 2 ਵਜੇ ਤੋਂ ਬਾਅਦ ਨਹੀਂ ਪਤਾ ਟਾਈਮ ਲੱਗਦਾ ਫੋਨ ਚੱਕਣ ਦਾ। ਚਲੋ ਜੀ, ਕਰੋ ਜੀ ਤੁਸੀਂ ਇਸ ਬਲੌਗ ਨਾਲ ਇੰਜੋਏ, ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ, ਤਦ ਤੱਕ ਦੇ ਲਈ ਸਤਿ ਸ੍ਰੀ ਅਕਾਲ ਜੀ।